ਹੋ ਤਾਰਨੇ ਸਿਰਾਂ ਤੋਂ ਕਰਜ਼ੇ, ਕਹਿੰਦਾ ਲਿਆਊਂਗਾ ਮੈਂ ਡਾਲਰ ਕਮਾ ਕੇ, ਪਿੱਛੇ ਮਾਪੇ ਨਿੱਤ ਉਡੀਕਦੇ। ਪੁੱਤ ਬਹਿ ਗਿਆ ਵਿਦੇਸ਼ਾਂ ਵਿੱਚ ਜਾ ਕੇ, ਪਿੱਛੇ ਮਾਪੇ ਨਿੱਤ ਉਡੀਕਦੇ। ਕਹਿੰਦਾ ਲਿਆਊਂਗਾ ਮੈਂ ਡਾਲਰ ਕਮਾ ਕੇ। ਮਾਰ ਜਾਂਦੀਆਂ ਨੇ ਘਰੇਲੂ ਮਜਬੂਰੀਆਂ, ਬੱਚਿਆਂ ਤੇ ਮਾਪਿਆਂ 'ਚ ਪੈਂਦੀਆਂ ਨੇ ਦੂਰੀਆਂ। ਦੱਸੋ ਦਿਲ ਕੀਹਦਾ ਕਰੇ ਹੋਵੇ ਬੱਚਿਆਂ ਤੋਂ ਪਰੇ। ਦੱਸੋ ਦਿਲ ਕੀਹਦਾ ਕਰੇ ਹੋਵੇ ਬੱਚਿਆਂ ਤੋਂ ਪਰੇ। ਸਮਾਂ ਰੱਖ ਦਿੰਦਾ ਫਾਸਲੇ ਬਣਾ ਕੇ, ਉਹ ਪਿੱਛੇ ਮਾਪੇ ਨਿੱਤ ਉਡੀਕਦੇ। ਪੁੱਤ ਬਹਿ ਗਿਆ ਵਿਦੇਸ਼ਾਂ ਵਿੱਚ ਜਾ ਕੇ, ਤਾਰਨੇ ਸਿਰਾਂ ਤੋਂ ਕਰਜ਼ੇ। ਕਹਿੰਦਾ ਲਿਆਊਂਗਾ ਮੈਂ ਡਾਲਰ ਕਮਾ ਕੇ, ਉਹ ਬੁੱਢੇ ਮਾਪੇ ਨਿੱਤ ਉਡੀਕਦੇ। ਉਹ ਪਿੱਛੇ ਮਾਪੇ ਨਿੱਤ ਉਡੀਕਦੇ, ਉਹ ਪਿੱਛੇ ਮਾਪੇ ਨਿੱਤ ਉਡੀਕਦੇ। ਹਾਏ।